ਕਿਸੇ ਵੀ ਕਿਸਾਨ ਦੀ ਜ਼ਮੀਨ, ਮੈਂ ਬਾਰ-ਬਾਰ ਸਪਸ਼ਟ ਕਰਦਾ, ਨਹੀਂ ਜ਼ਬਰਦਸਤੀ ਨਹੀਂ ਲਈ ਜਾਊਗੀ, ਬਲਕਿ ਜੇ ਉਹ ਸਹਿਮਤੀ ਦੇਊਗਾ, ਸਹਿਮਤੀ ਦੇ ਨਾਲ ਉਹਦੀ ਜ਼ਮੀਨ ਜਿਹੜੀ ਆ ਬਿਲਕੁਲ ਇਸ Land Pooling Policy ਦੇ ਵਿੱਚ ਲੈ ਕੇ ਉਹਨੂੰ ਡਿਵੈਲਪ ਕਰਕੇ ਉਹਦੀ ਸੌ ਪਰਸੈਂਟ ਡਿਵੈਲਪਮੈਂਟ ਜਿਹੜੀ ਆ ਉਹ ਸਟੇਟ ਕਰੂਗੀ, ਫਿਰ ਉਹਨੂੰ ਉਹ ਸੇਲ ਕਰ ਸਕਦਾਗਾ। ਜੇ ਕਿਸੇ ਵੀ ਲੈਂਡ ਦਾ ਮਾਰਕੀਟ ਰੇਟ ਮੰਨ ਲਓ ਇੱਕ ਏਕੜ ਦਾ ਇੱਕ ਕਰੋੜ ਰੁਪਇਆ ਹੈਗਾ, ਕਿਸੇ ਵੀ ਲੈਂਡ ਦਾ ਜ਼ਮੀਨ ਪੰਜਾਬ ਦੇ ਅੰਦਰ ਲੁਧਿਆਣੇ ਦੇ ਵਿੱਚ ਜਿੱਥੇ ਦੀ ਗੱਲ ਸ਼ੁਰੂ ਹੋਈ ਆ, ਲੁਧਿਆਣੇ ਦੇ ਅੰਦਰ ਇੱਕ ਕਰੋੜ ਰੁਪਇਆ ਏਕੜ ਕੋਈ ਮਾਰਕੀਟ ਰੇਟ ਆ, ਕੋਈ ਵੀ ਕਿਸਾਨ ਆਪਣੀ ਜ਼ਮੀਨ ਓਪਨ ਮਾਰਕੀਟ 'ਚ ਚਾਹੇ ਕਿਸਾਨ ਨੂੰ ਵੇਚਣਾ ਚਾਹੁੰਦਾਗਾ, ਚਾਹੇ ਕਿਸੇ ਕਮਰਸ਼ੀਅਲ ਅਦਾਰੇ ਨੂੰ ਵੇਚਣਾ ਚਾਹੁੰਦਾਗਾ, ਚਾਹੇ ਕਿਸੇ ਰੀਅਲ ਏਸਟੇਟ ਦੇ ਬੰਦੇ ਨੂੰ ਵੇਚਣਾ ਚਾਹੁੰਦਾਗਾ, ਤਾਂ ਲਗਭਗ ਜੇ ਮੰਨ ਲਓ ਇੱਕ ਕਰੋੜ ਰੁਪਇਆ ਰੇਟ ਆ, ਤਾਂ ਜੇ ਅਸੀਂ ਲੈਂਡ ਐਕੁਜੀਸ਼ਨ ਕਰਾਂਗੇ, ਜੇਕਰ ਅਸੀਂ ਉਸ ਜ਼ਮੀਨ ਨੂੰ ਅਕਵਾਇਰ ਕਰਕੇ ਵੇਚਾਂਗੇ, ਘਰ ਬਣਾਉਣ ਲਈ, ਚਾਹੇ ਹਾਊਸਿੰਗ ਲਈ ਵੇਚੀਏ, ਚਾਹੇ ਇੰਡਸਟਰੀ ਲਈ ਵੇਚੀਏ ਜਾਂ ਕਿਸੇ ਹੋਰ ਪਰਪਜ਼ ਲਈ, ਤਾਂ ਅਸੀਂ ਵੀ ਸਟੇਟ ਵੀ ਜਿਹੜੀ ਆ ਲੈਂਡ ਐਕੁਜੀਸ਼ਨ ਪਾਲਿਸੀ ਦੇ ਤਹਿਤ ਇੱਕ ਕਰੋੜ ਰੁਪਏ ਦੀ ਹੀ ਲੈਂਡ ਉਸ ਕਿਸਾਨ ਤੋਂ ਪਰਚੇਜ ਕਰੂਗੀ। ਪਰ ਲੇਕਿਨ ਜਦੋਂ ਅਸੀਂ ਕਲੋਨੀਆਂ ਨੇਗੀਆਂ ਜਿਹੜੀਆਂ ਮਸ਼ਰੂਮ ਦੀ ਤਰ੍ਹਾਂ ਪੰਜਾਬ 'ਚ ਪੁਰਾਣੇ ਸਮੇਂ 'ਚ ਉੱਗੀਆਂ ਸੀਗੀਆਂ, ਅਕਾਲੀ ਦਲ ਬੀਜੇਪੀ ਦੇ ਸਮੇਂ, ਕਾਂਗਰਸ ਦੇ ਸਮੇਂ, ਉਹਨਾਂ ਦਾ ਖਾਤਮਾ ਹੋਊਗਾ, ਕਿਉਂਕਿ ਹੁਣ ਅਸੀਂ ਬਿਲਕੁਲ ਰੋਕ ਲਾਈ ਹੋਈ ਆ ਕਿ ਜਦੋਂ ਇਹ ਸਾਰਾ ਇੱਕ ਸਿਸਟਮ ਦੇ ਤਹਿਤ ਆ ਗਿਆ ਤਾਂ ਕੋਈ ਵੀ ਗੈਰ ਕਾਨੂੰਨੀ ਕਲੋਨੀ ਜਿਹੜੀ ਆ ਉਹ ਪੰਜਾਬ 'ਚ ਨਹੀਂ ਬਣਾ ਸਕੂਗਾ, ਬਲਕਿ ਲੋਕ ਸਰਕਾਰ ਦੁਆਰਾ ਪ੍ਰਵਾਨਿਤ, ਸਰਕਾਰ ਦੁਆਰਾ ਡਿਵੈਲਪ ਕਰਕੇ ਕਲੋਨੀ ਦੇ ਵਿੱਚ ਆਪਣਾ ਰਹਿ ਸਕਣਗੇ। ਸੋ ਇਸ ਤੋਂ ਬਿਨਾਂ ਅਕਾਲੀ ਦਲ ਵਾਲੇ ਕੁਝ ਕਹਿ ਰਹੇ ਸੀਗੇ ਕਿ ਸੀਐਲਯੂ ਪੁਰਾਣੀ ਡੇਟ 'ਚ ਮਿਲ ਰਿਹਾ ਹੈਗਾ ਜਾਂ ਕਿਸੇ ਕਿਸਮ ਦੇ ਹੋਰ ਜਿਹੜੇ ਮਨਘੜਤ ਸਟੋਰੀਆਂ ਬਣਾ ਕੇ ਦੋਸ਼ ਲਾ ਰਹੇ ਸੀ, ਬਿਲਕੁਲ ਉਹ ਸਰਾਸਰ ਝੂਠੀਆਂ ਨੇਗੀਆਂ। ਉਹ ਸਰਾਸਰ ਮੈਂ ਸਮਝਦਾ ਲੈਂਡ ਮਾਫੀਏ ਦੇ ਕਹਿਣ ਦੇ ਉੱਤੇ, ਲੈਂਡ ਮਾਫੀਏ ਦੇ ਬਿਹਾਫ ਦੇ ਉੱਤੇ ਅਕਾਲੀ ਦਲ ਬੋਲ ਰਿਹਾ ਹੈਗਾ, ਕਾਂਗਰਸ ਬੋਲ ਰਹੀ ਆ, ਕਿਉਂਕਿ ਸਾਰੇ ਅਕਾਲੀ ਦਲ ਨੂੰ ਲੈਂਡ ਮਾਫੀਆ ਚਲਾਉਂਦਾ ਹੈਗਾ, ਕਾਂਗਰਸ ਪਾਰਟੀ ਨੂੰ ਲੈਂਡ ਮਾਫੀਆ ਚਲਾਉਂਦਾ ਹੈਗਾ, ਭਾਰਤੀ ਜਨਤਾ ਪਾਰਟੀ ਨੂੰ ਲੈਂਡ ਮਾਫੀਆ ਚਲਾਉਂਦਾ ਹੈਗਾ। ਪੰਜਾਬ ਦੇ ਅੰਦਰ ਇੱਕੋ ਇੱਕ ਇਮਾਨਦਾਰ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ। ਆਮ ਆਦਮੀ ਪਾਰਟੀ ਜਿਹੜੀ ਆ ਇਮਾਨਦਾਰੀ ਦੇ ਨਾਲ ਪੰਜਾਬ ਸਰਕਾਰ ਅਸੀਂ ਚਲਾ ਰਹੇ ਹਾਂਗੇ। ਔਰ ਬਲਕਿ ਇਹੀ ਕਾਰਨ ਆ ਕਿ ਜਦੋਂ ਇਹਨਾਂ ਦਾ ਭੂ ਮਾਫੀਆ ਖਤਮ ਹੋ ਰਿਹਾ ਤਾਂ ਇਸ ਤਰ੍ਹਾਂ ਦੇ ਮਨ ਘੜਤ ਸੋਚੇ ਸਮਝੇ ਦੋਸ਼ ਨੇ ਜਿਹੜੇ ਉਹ ਲਾ ਰਹੇ ਨੇ ਕਿ ਸੋ ਬਿਲਕੁਲ ਕਿਸੇ ਵੀ ਕਿਸਾਨ ਦੀ ਜ਼ਮੀਨ, ਮੈਂ ਬਾਰ-ਬਾਰ ਸਪਸ਼ਟ ਕਰਦਾ, ਨਹੀਂ ਜ਼ਬਰਦਸਤੀ ਨਹੀਂ ਲਈ ਜਾਊਗੀ, ਬਲਕਿ ਜੇ ਉਹ ਸਹਿਮਤੀ ਦੇਊਗਾ, ਸਹਿਮਤੀ ਦੇ ਨਾਲ ਉਹਦੀ ਜ਼ਮੀਨ ਜਿਹੜੀ ਆ ਬਿਲਕੁਲ ਇਸ Land Pooling Policy ਦੇ ਵਿੱਚ ਲੈ ਕੇ ਉਹਨੂੰ ਡਿਵੈਲਪ ਕਰਕੇ ਉਹਦੀ ਸੌ ਪਰਸੈਂਟ ਡਿਵੈਲਪਮੈਂਟ ਜਿਹੜੀ ਆ ਉਹ ਸਟੇਟ ਕਰੂਗੀ, ਫਿਰ ਕਿਸੇ ਵੀ ਕਿਸਾਨ ਦੀ ਜ਼ਮੀਨ, ਮੈਂ ਬਾਰ-ਬਾਰ ਸਪਸ਼ਟ ਕਰਦਾ, ਨਹੀਂ ਜ਼ਬਰਦਸਤੀ ਨਹੀਂ ਲਈ ਜਾਊਗੀ, ਬਲਕਿ ਜੇ ਉਹ ਸਹਿਮਤੀ ਦੇਊਗਾ, ਸਹਿਮਤੀ ਦੇ ਨਾਲ ਉਹਦੀ ਜ਼ਮੀਨ ਜਿਹੜੀ ਆ ਬਿਲਕੁਲ ਇਸ Land Pooling Policy ਦੇ ਵਿੱਚ ਲੈ ਕੇ ਉਹਨੂੰ ਡਿਵੈਲਪ ਕਰਕੇ ਉਹਦੀ ਸੌ ਪਰਸੈਂਟ ਡਿਵੈਲਪਮੈਂਟ ਜਿਹੜੀ ਆ ਉਹ ਸਟੇਟ ਕਰੂਗੀ, ਫਿਰ ਉਹਨੂੰ ਉਹ ਸੇਲ ਕਰ ਸਕਦਾਗਾ। ਜੇ ਕਿਸੇ ਵੀ ਲੈਂਡ ਦਾ ਮਾਰਕੀਟ ਰੇਟ ਮੰਨ ਲਓ ਇੱਕ ਏਕੜ ਦਾ ਇੱਕ ਕਰੋੜ ਰੁਪਇਆ ਹੈਗਾ, ਕਿਸੇ ਵੀ ਲੈਂਡ ਦਾ ਜ਼ਮੀਨ ਪੰਜਾਬ ਦੇ ਅੰਦਰ, ਲੁਧਿਆਣੇ ਦੇ ਵਿੱਚ ਜਿੱਥੇ ਦੀ ਗੱਲ ਸ਼ੁਰੂ ਹੋਈ ਆ, ਲੁਧਿਆਣੇ ਦੇ ਅੰਦਰ ਇੱਕ ਕਰੋੜ ਰੁਪਇਆ ਏਕੜ ਕੋਈ ਮਾਰਕੀਟ ਰੇਟ ਆ। ਕੋਈ ਵੀ ਕਿਸਾਨ ਆਪਣੀ ਜ਼ਮੀਨ ਓਪਨ ਮਾਰਕੀਟ 'ਚ ਚਾਹੇ ਕਿਸਾਨ ਨੂੰ ਵੇਚਣਾ ਚਾਹੁੰਦਾਗਾ, ਚਾਹੇ ਕਿਸੇ ਕਮਰਸ਼ੀਅਲ ਅਦਾਰੇ ਨੂੰ ਵੇਚਣਾ ਚਾਹੁੰਦਾਗਾ, ਚਾਹੇ ਕਿਸੇ ਰੀਅਲ ਏਸਟੇਟ ਦੇ ਬੰਦੇ ਨੂੰ ਵੇਚਣਾ ਚਾਹੁੰਦਾਗਾ, ਤਾਂ ਲਗਭਗ ਜੇ ਮੰਨ ਲਓ ਇੱਕ ਕਰੋੜ ਰੁਪਇਆ ਰੇਟ ਆ, ਤਾਂ ਜੇ ਅਸੀਂ ਲੈਂਡ ਐਕੁਜੀਸ਼ਨ ਕਰਾਂਗੇ, ਜੇਕਰ ਅਸੀਂ ਉਸ ਜ਼ਮੀਨ ਨੂੰ ਅਕਵਾਇਰ ਕਰਕੇ ਵੇਚਾਂਗੇ ਘਰ ਬਣਾਉਣ ਲਈ, ਚਾਹੇ ਹਾਊਸਿੰਗ ਲਈ ਵੇਚੀਏ, ਚਾਹੇ ਇੰਡਸਟਰੀ ਲਈ ਵੇਚੀਏ ਜਾਂ ਕਿਸੇ ਹੋਰ ਪਰਪਸ ਲਈ, ਤਾਂ ਅਸੀਂ ਵੀ ਸਟੇਟ ਵੀ ਜਿਹੜੀ ਆ ਲੈਂਡ ਐਕੁਜੀਸ਼ਨ ਪਾਲਿਸੀ ਦੇ ਤਹਿਤ ਇੱਕ ਕਰੋੜ ਰੁਪਏ ਦੀ ਹੀ ਲੈਂਡ ਉਸ ਕਿਸਾਨ ਤੋਂ ਪਰਚੇਜ ਕਰੂਗੀ। ਪਰ ਲੇਕਿਨ ਜਦੋਂ ਅਸੀਂ ਕਲੋਨੀਆਂ ਨੇਗੀਆਂ ਜਿਹੜੀਆਂ ਮਸ਼ਰੂਮ ਦੀ ਤਰ੍ਹਾਂ ਪੰਜਾਬ 'ਚ ਪੁਰਾਣੇ ਸਮੇਂ 'ਚ ਉੱਗੀਆਂ ਸੀਗੀਆਂ, ਅਕਾਲੀ ਦਲ ਬੀਜੇਪੀ ਦੇ ਸਮੇਂ, ਕਾਂਗਰਸ ਦੇ ਸਮੇਂ, ਉਹਨਾਂ ਦਾ ਖਾਤਮਾ ਹੋਊਗਾ, ਕਿਉਂਕਿ ਹੁਣ ਅਸੀਂ ਬਿਲਕੁਲ ਰੋਕ ਲਾਈ ਹੋਈ ਆ ਕਿ ਜਦੋਂ ਇਹ ਸਾਰਾ ਇੱਕ ਸਿਸਟਮ ਦੇ ਤਹਿਤ ਆ ਗਿਆ ਤਾਂ ਕੋਈ ਵੀ ਗੈਰ ਕਾਨੂੰਨੀ ਕਲੋਨੀ ਜਿਹੜੀ ਆ ਉਹ ਪੰਜਾਬ 'ਚ ਨਹੀਂ ਬਣਾ ਸਕੂਗਾ, ਬਲਕਿ ਲੋਕ ਸਰਕਾਰ ਦੁਆਰਾ ਪ੍ਰਵਾਨਿਤ, ਸਰਕਾਰ ਦੁਆਰਾ ਡਿਵੈਲਪ ਕਰਕੇ ਕਲੋਨੀ ਦੇ ਵਿੱਚ ਆਪਣਾ ਰਹਿ ਸਕਣਗੇ। ਸੋ ਇਸ ਤੋਂ ਬਿਨਾਂ ਅਕਾਲੀ ਦਲ ਵਾਲੇ ਕੁਝ ਕਹਿ ਰਹੇ ਸੀਗੇ ਕਿ ਸੀਐਲਯੂ ਪੁਰਾਣੀ ਡੇਟ 'ਚ ਮਿਲ ਰਿਹਾਗਾ ਜਾਂ ਕਿਸੇ ਕਿਸਮ ਦੇ ਹੋਰ ਜਿਹੜੇ ਮਨਘੜਤ ਸਟੋਰੀਆਂ ਬਣਾ ਕੇ ਦੋਸ਼ ਲਾ ਰਹੇ ਸੀ, ਬਿਲਕੁਲ ਉਹ ਸਰਾਸਰ ਝੂਠੀਆਂ ਨੇਗੀਆਂ। ਉਹ ਸਰਾਸਰ ਮੈਂ ਸਮਝਦਾ ਲੈਂਡ ਮਾਫੀਏ ਦੇ ਕਹਿਣ ਦੇ ਉੱਤੇ, ਲੈਂਡ ਮਾਫੀਏ ਦੇ ਬਿਹਾਫ ਦੇ ਉੱਤੇ ਅਕਾਲੀ ਦਲ ਬੋਲ ਰਿਹਾਗਾ, ਕਾਂਗਰਸ ਬੋਲ ਰਹੀ ਆ, ਕਿਉਂਕਿ ਸਾਰੇ ਅਕਾਲੀ ਦਲ ਨੂੰ ਲੈਂਡ ਮਾਫੀਆ ਚਲਾਉਂਦਾਗਾ, ਕਾਂਗਰਸ ਪਾਰਟੀ ਨੂੰ ਲੈਂਡ ਮਾਫੀਆ ਚਲਾਉਂਦਾਗਾ, ਭਾਰਤੀ ਜਨਤਾ ਪਾਰਟੀ ਨੂੰ ਲੈਂਡ ਮਾਫੀਆ ਚਲਾਉਂਦਾਗਾ। ਪੰਜਾਬ ਦੇ ਅੰਦਰ ਇੱਕੋ ਇੱਕ ਇਮਾਨਦਾਰ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ। ਆਮ ਆਦਮੀ ਪਾਰਟੀ ਜਿਹੜੀ ਆ ਇਮਾਨਦਾਰੀ ਦੇ ਨਾਲ ਪੰਜਾਬ ਸਰਕਾਰ ਅਸੀਂ ਚਲਾ ਰਹੇ ਹਾਂਗੇ, ਔਰ ਬਲਕਿ ਇਹੀ ਕਾਰਨ ਆ ਕਿ ਜਦੋਂ ਇਹਨਾਂ ਦਾ ਭੂ ਮਾਫੀਆ ਖਤਮ ਹੋ ਰਿਹਾ ਤਾਂ ਇਸ ਤਰ੍ਹਾਂ ਦੇ ਇਹ ਮਨ ਘੜਤ ਸੋਚੇ ਸਮਝੇ ਦੋਸ਼ ਨੇ ਜਿਹੜੇ ਉਹ ਲਾ ਰਹੇ ਨੇਗੇ। ਸੋ ਬਿਲਕੁਲ ਕਿਸੇ ਵੀ ਕਿਸਾਨ ਦੀ ਜ਼ਮੀਨ, ਮੈਂ ਬਾਰ-ਬਾਰ ਸਪਸ਼ਟ ਕਰਦਾ, ਨਹੀਂ ਜ਼ਬਰਦਸਤੀ ਨਹੀਂ ਲਈ ਜਾਊਗੀ, ਬਲਕਿ ਜੇ ਉਹ ਸਹਿਮਤੀ ਦੇਊਗਾ, ਸਹਿਮਤੀ ਦੇ ਨਾਲ ਉਹਦੀ ਜ਼ਮੀਨ ਜਿਹੜੀ ਆ ਬਿਲਕੁਲ ਇਸ Land Pooling Policy ਦੇ ਵਿੱਚ ਲੈ ਕੇ ਉਹਨੂੰ ਡਿਵੈਲਪ ਕਰਕੇ ਉਹਦੀ ਸੌ ਪਰਸੈਂਟ ਡਿਵੈਲਪਮੈਂਟ ਜਿਹੜੀ ਆ ਉਹ ਸਟੇਟ ਕਰੂਗੀ। ਫਿਰ।